ਇਹ ਸਾਡੇ ਕੋਲ ਮਤਲਬ ਇਨਫੋਰਮੇਸ਼ਨ ਆਈ ਸੀ। ਸਾਡੇ ਕੋਲ ਕ੍ਰਿਸ਼ਨ ਚੰਦ ਪੁੱਤਰ ਖਜ਼ਾਨ ਚੰਦ ਵਾਸੀ ਬਲਦੇਵ ਨਗਰ ਮੋਰਿੰਡਾ, ਜ਼ਿਲ੍ਹਾ ਰੂਪਨਗਰ, ਜਿਹੜਾ ਕਿ ਇੱਥੇ ਨਿਗਾਮੇ ਕੱਪੜੇ ਦੀ ਦੁਕਾਨ ਕਰਦਾ ਹੈ, ਤੇ ਉਹਨੇ ਆ ਕੇ ਸਾਨੂੰ ਦੱਸਿਆ ਸੀ ਕਿ ਇੱਕ ਲੜਕੀ ਲੜਕੀ ਸੀ ਜਿਹੜੀ ਉਹਦੀ ਦੁਕਾਨ ਤੇ ਆਈ, ਕੱਪੜੇ ਲੈ ਕੇ ਗਈ ਸੀ। ਕੱਪੜੇ ਲਿਜਾ ਕੇ ਉਹਨੇ 25,000 ਦੇ ਕੱਪੜੇ ਲੈ ਕੇ ਗਈ ਸੀ ਤੇ ਜਿਹਦੇ ਵਿੱਚੋਂ 5,000 ਰੁਪਏ ਦੇ ਗਈ ਸੀ, 20,000 ਰੁਪਏ ਉਹਨੂੰ ਦਿੱਤਾ ਨਹੀਂ ਸੀ। ਸੰਦੀਪ ਕੌਰ ਲੜਕੀ ਹੈ ਤੇ ਉਹਦਾ ਘਰ ਵਾਲਾ, ਜਿਹੜੀ ਕਿ ਮਹੇਸ਼ਪੁਰੇ ਦੀ ਰਹਿਣ ਵਾਲੀ ਆ ਤੇ ਹਾਲ ਵਾਸੀ ਕਿਰਾਏਦਾਰ ਮੋਰਿੰਡਾ ਰਹਿੰਦੀ ਆ ਜੀ, ਤੇ ਜਿਹੜਾ ਉਹਦਾ ਘਰ ਵਾਲਾ ਸਰ, ਇਹਨਾਂ ਦੋਨਾਂ ਨੇ ਉਸ ਵਿਅਕਤੀ ਨੂੰ ਫੜ ਲਿਆ ਤੇ ਉਹਦੇ ਕੱਪੜੇ ਉਤਰਵਾ ਕੇ, ਦੋ ਵਿਅਕਤੀ ਇਹਨਾਂ ਦੇ ਨਾਲ ਹੋਰ ਸੀਗੇ ਜੀ, ਤੇ ਇਹਨਾਂ ਨੇ ਚਾਰਾਂ ਨੇ ਉਸ ਵਿਅਕਤੀ ਦੇ ਕੱਪੜੇ ਉਤਾਰ ਕੇ ਉਹਦੀਆਂ ਨਗਨ ਤਸਵੀਰਾਂ ਖਿੱਚ ਲਈਆਂ ਅਤੇ ਉਸ ਨੂੰ ਡਰਾ ਕੇ ਬਲੈਕਮੇਲ ਕਰਨ ਲੱਗ ਗਏ ਅਤੇ ਉਸ ਤੋਂ ਪੈਸਿਆਂ ਦੀ ਡਿਮਾਂਡ ਕਰਨ ਲੱਗ ਗਏ। ਇਹ ਸਾਡੇ ਕੋਲ ਮਤਲਬ ਇਨਫੋਰਮੇਸ਼ਨ ਆਈ ਸੀ। ਸਾਡੇ ਕੋਲ ਕ੍ਰਿਸ਼ਨ ਚੰਦ ਪੁੱਤਰ ਖਜ਼ਾਨ ਚੰਦ ਵਾਸੀ ਬਲਦੇਵ ਨਗਰ ਮੋਰਿੰਡਾ, ਜ਼ਿਲ੍ਹਾ ਰੂਪਨਗਰ, ਜਿਹੜਾ ਕਿ ਇੱਥੇ ਨਿਗਾਮੇ ਕੱਪੜੇ ਦੀ ਦੁਕਾਨ ਕਰਦਾ ਹੈ, ਤੇ ਉਹਨੇ ਆ ਕੇ ਸਾਨੂੰ ਦੱਸਿਆ ਸੀ ਕਿ ਇੱਕ ਲੜਕੀ ਲੜਕੀ ਸੀ ਜਿਹੜੀ ਉਹਦੀ ਦੁਕਾਨ ਤੇ ਆਈ, ਕੱਪੜੇ ਲੈ ਕੇ ਗਈ ਸੀ। ਕੱਪੜੇ ਲਿਜਾ ਕੇ ਉਹਨੇ 25,000 ਦੇ ਕੱਪੜੇ ਲੈ ਕੇ ਗਈ ਸੀ ਤੇ ਜਿਹਦੇ ਵਿੱਚੋਂ 5,000 ਰੁਪਏ ਦੇ ਗਈ ਸੀ, 20,000 ਰੁਪਏ ਉਹਨੂੰ ਦਿੱਤਾ ਨਹੀਂ ਸੀ। ਉਹਨੇ ਦੋ ਤਿੰਨ ਵਾਰ ਲੜਕੀ ਨੇ ਆਪਣੇ ਘਰੇ ਬੁਲਾ ਲਿਆ ਸੀ ਕ੍ਰਿਸ਼ਨ ਚੰਦ ਨੂੰ ਵੀ ਤੁਸੀਂ ਵੀ ਮੋਰਿੰਡੇ ਦੇ ਰਹਿਣ ਵਾਲੇ ਹੋ, ਵੀ ਸਾਡਾ ਮਤਲਬ ਮੈਂ ਬਿਮਾਰ ਆ, ਮੇਰੇ ਤੋਂ ਜਾਂਦੇ ਜਾਂਦੇ ਪੈਸੇ ਫੜ ਲੈ ਜਾਓ। ਤੇ ਉਹ ਕ੍ਰਿਸ਼ਨ ਚੰਦ ਉਹਦੇ ਤੋਂ ਪੈਸੇ ਫੜਨ ਚਲਾ ਗਿਆ। ਪੈਸੇ ਜਦੋਂ ਫੜਨ ਗਿਆ, ਉਹਨਾਂ ਨੇ ਉਸਦੀ ਲੜਕੀ ਨੇ ਤੇ ਲੜਕੇ ਦੇ ਘਰ ਵਾਲੇ ਨੇ, ਸੰਦੀਪ ਕੌਰ ਲੜਕੀ ਆ ਤੇ ਉਹਦਾ ਘਰ ਵਾਲਾ, ਜਿਹੜੀ ਕਿ ਮਹੇਸ਼ਪੁਰੇ ਦੀ ਰਹਿਣ ਵਾਲੀ ਆ ਤੇ ਹਾਲ ਵਾਸੀ ਕਿਰਾਏਦਾਰ ਮੋਰਿੰਡਾ ਰਹਿੰਦੀ ਆ ਜੀ, ਤੇ ਜਿਹੜਾ ਉਹਦਾ ਘਰ ਵਾਲਾ ਹੈ ਸਰ, ਇਹਨਾਂ ਦੋਨਾਂ ਨੇ ਉਸ ਵਿਅਕਤੀ ਨੂੰ ਫੜ ਲਿਆ ਤੇ ਉਹਦੇ ਕੱਪੜੇ ਉਤਰਵਾ ਕੇ, ਦੋ ਵਿਅਕਤੀ ਇਹਨਾਂ ਦੇ ਨਾਲ ਹੋਰ ਸੀਗੇ ਜੀ, ਤੇ ਇਹਨਾਂ ਨੇ ਚਾਰਾਂ ਨੇ ਉਸ ਵਿਅਕਤੀ ਦੇ ਕੱਪੜੇ ਉਤਾਰ ਕੇ ਉਹਦੀਆਂ ਨਗਨ ਤਸਵੀਰਾਂ ਖਿੱਚ ਲਈਆਂ ਅਤੇ ਉਸ ਨੂੰ ਡਰਾ ਕੇ ਬਲੈਕਮੇਲ ਕਰਨ ਲੱਗ ਗਏ ਅਤੇ ਉਸ ਤੋਂ ਪੈਸਿਆਂ ਦੀ ਡਿਮਾਂਡ ਕਰਨ ਲੱਗ ਗਏ। ਉਹਦੇ ਤੋਂ 2 ਲੱਖ ਰੁਪਇਆ ਮੰਗਣ ਲੱਗ ਪਏ, ਕਹਿੰਦੇ ਨਹੀਂ ਤਾਂ ਅਸੀਂ ਤੇਰੀ ਇਹ ਵੀਡੀਓ ਬਣਾ ਕੇ ਨੈੱਟ 'ਤੇ ਪਾ ਦਾਂਗੇ, ਨਹੀਂ ਤਾਂ ਸਾਨੂੰ 2 ਲੱਖ ਰੁਪਏ ਦੇ। ਜਿਸ ਤੇ ਰਿਗਾਰਡਿੰਗ ਉਹਨੇ ਸਾਨੂੰ ਸਟੇਟਮੈਂਟ ਲਿਖਾਈ। ਅਸੀਂ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਨੰਬਰ 47 ਮਿਤੀ 20/5/24 ਅੰਡਰ ਸੈਕਸ਼ਨ 365, 342, 383, 386, 387 IPC ਦਰਜ ਰਜਿਸਟਰ ਕੀਤਾ ਜੀ। ਰਜਿਸਟਰ ਕਰਕੇ ਅਸੀਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ, ਦੋ ਦੋਸ਼ੀਆਂ ਨੂੰ, ਅਤੇ ਜਿਹੜੇ ਦੋ ਦੋਸ਼ੀ ਨਾਮਲੂਮ ਦੋਸ਼ੀ ਸੀਗੇ ਉਹਨਾਂ ਦੇ ਵਿੱਚ ਉਹ ਅਸੀਂ ਐਜ਼ ਏ ਅਕਿਊਜ਼ਡ ਨੋਮੀਨੇਟ ਕਰ ਲਏ। ਇੱਕ ਗੁਰਿੰਦਰ ਸਿੰਘ ਹੈਗਾ, ਉਹ ਬੜਵਾਲੇ ਪਿੰਡ ਦਾ ਹੈਗਾ ਸਾਡਾ ਇੱਥੇ, ਤੇ ਇੱਕ ਉਹਦੀ ਪਤਨੀ ਹੈਗੀ ਰੋਜ਼ੀ, ਉਹ ਬੇਸਿਕਲੀ ਮੋਰਿੰਡੇ ਦੀ ਹੈਗੀ ਆ, ਬਾਜੀਗਰ ਬਸਤੀ ਦੀ, ਤੇ ਉਹ ਇੱਥੇ ਇਹਦੇ ਨਾਲ ਉਹਨੇ ਲਵ ਮੈਰਿਜ ਕਰਵਾਈ ਹੋਈ ਆ, ਜਿਹੜਾ ਬੜਵਾਲੇ ਦਾ ਲੜਕਾ ਹੈ। ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਾਂਗੇ।
ਕਿਹੜੇ ਕਿਹੜੇ ਗ੍ਰਿਫਤਾਰ ਨੇ?
ਸਾਡੇ ਕੋਲ ਇਹ ਜਿਹੜਾ ਹੈਗਾ ਲੜਕੀ ਸੰਦੀਪ ਕੌਰ ਅਤੇ ਇਸ ਦਾ ਪਤੀ ਜੀ, ਸੁਰਜੀਤ ਸਿੰਘ ਜੀ।
ਕਦੋਂ ਗ੍ਰਿਫਤਾਰ?
ਇਹ ਹਾਂਜੀ, ਅਸੀਂ ਗ੍ਰਿਫਤਾਰ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ, ਜੋ ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ ਜੀ।
ਕਿੰਨੇ ਦਿਨ ਦਾ ਰਿਮਾਂਡ ਆ?
ਇਹ ਸਾਡੇ ਕੋਲ ਇਹਨਾਂ ਦਾ 4 ਦਿਨ ਦਾ ਰਿਮਾਂਡ ਹਾਸਲ ਹੋਇਆ।
ਪਹਿਲਾਂ ਵੀ ਕੋਈ ਮਾਮਲੇ ਦਰਜ ਸੀ?
ਇਹਨਾਂ ਦਾ ਪ੍ਰੀਵੀਅਸ ਰਿਕਾਰਡ ਚੈੱਕ ਕਰ ਰਹੇ ਹਾਂ ਜੀ, ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਸੀਂ ਉਹ ਵੀ ਤੁਹਾਨੂੰ ਦੱਸ ਦਾਂਗੇ ਜੀ।
ਜਿਹੜੀ 2 ਲੱਖ ਦੀ ਗੱਲ ਹੋਈ ਸੀ, ਉਹਨੇ ਦੇ ਦਿੱਤੇ ਸੀ ਸ਼ਿਕਾਇਤ?
ਨਹੀਂ, ਉਹਨੇ ਨਾ ਜੀ 2 ਲੱਖ ਤੋਂ ਪਹਿਲਾਂ ਉਹਦੀ ਦੁਕਾਨ ਤੋਂ ਆ ਕੇ 10,000 ਰੁਪਏ ਇੱਕ ਵਾਰ ਲੈ ਕੇ ਗਏ ਨੇ ਤੇ ਉਹ ਕਹਿੰਦੇ ਵੀ ਸਾਡੇ ਕੋਲੋਂ ਤੁਰੰਤ ਹੁਣੇ ਪੈਸੇ ਦੇ। ਉਹ ਕਹਿੰਦੇ ਮੇਰੇ ਅਕਾਊਂਟ 'ਚ ਪਏ ਨੇ ਤੇ ਜਦੋਂ ਉਹਦੇ ਅਕਾਊਂਟ 'ਚੋਂ ਉਹ ਕਹਿੰਦੇ ਸਾਨੂੰ ਗੂਗਲ ਟ੍ਰਾਂਸਫਰ ਕਰ ਦੇ। ਉਹ ਗੂਗਲ ਟ੍ਰਾਂਸਫਰ ਕੀਤਾ, 2000 ਤੋਂ ਵੱਧ ਨਹੀਂ ਹੋਏ। ਉਹ 2000 ਰੁਪਇਆ ਗੂਗਲ ਟ੍ਰਾਂਸਫਰ ਕਰਤਾ ਤੇ ਉਸ ਤੋਂ ਵੱਧ ਹੋਏ ਨਹੀਂ ਸੀ। ਉਹ ਕਹਿੰਦੇ ਵੀ ਮੈਂ ਤੁਹਾਡੇ ਅਕਾਊਂਟ 'ਚ ਪਾ ਦੂੰਗਾ ਜਾਂ ਮੈਂ ਤੁਹਾਨੂੰ, ਤੁਸੀਂ ਦੁਬਾਰਾ ਆ ਜਾਓ, ਮੈਂ ਤੁਹਾਨੂੰ ਦੁਬਾਰਾ ਦੇ ਦੂੰਗਾ।
ਸਰ, ਵੈਰੀਫਾਈ ਕਿਵੇਂ ਹੋਇਆ ਵੀ ਇਹ ਸ਼ਿਕਾਇਤਕਰਤਾ ਜੋ ਹੈ ਇਹ ਸੱਚ ਬੋਲ ਰਿਹਾ ਹੈ?
ਕ੍ਰਿਸ਼ਨ ਚੰਦ, ਉਹ ਸੀ ਜਿਹੜਾ ਕੋਈ ਉਹਦਾ ਮੋਬਾਈਲ ਸੀਗਾ, ਉਹਦੇ ਵਿੱਚੋਂ ਉਹ ਸਾਰਾ ਰਿਕਾਰਡ ਹੈਗਾ ਅਤੇ ਜੋ ਉਹਨੇ ਸਾਨੂੰ ਸ਼ਿਕਾਇਤਕਰਤਾ ਨੇ ਮੋਬਾਈਲ ਪੇਸ਼ ਕੀਤਾ, ਉਹਦੇ 'ਚ ਉਹਨਾਂ ਦੀਆਂ ਰਿਕਾਰਡਿੰਗਾਂ ਹੈਗੀਆਂ, ਉਹਨਾਂ ਨੇ ਐਡਮਿਟ ਕਰ ਲਿਆ। ਉਹਨਾਂ ਸਾਡੇ ਕੋਲ ਕਨਫੈਸ ਕੀਤਾ ਵੀ ਇਹ ਜਿਹੜੀਆਂ ਅਸੀਂ ਇਹਨੂੰ ਧਮਕੀਆਂ ਦਿੰਦੇ ਸੀ, ਇਹ ਤੋਂ ਪੈਸੇ ਠੱਗਣਾ ਚਾਹੁੰਦੇ ਸੀਗੇ। ਉਹ ਕਹਿੰਦੇ ਅਸੀਂ ਆਪਣੇ ਫੋਨ ਤੋਂ ਇਹਨੂੰ ਕਾਲ ਰਿਕਾਰਡ ਕੀਤੀਆਂ ਤੇ ਅਸੀਂ ਜਿਹੜਾ ਹੈਗਾ ਦੋਸ਼ੀ ਸੁਰਜੀਤ ਸਿੰਘ ਫੜਿਆ। ਸੁਰਜੀਤ ਸਿੰਘ ਦੇ ਮੋਬਾਈਲ ਤੋਂ ਇਹਦੇ ਫੋਨ 'ਤੇ ਜਿਹੜੀਆਂ ਸਾਨੂੰ ਰਿਕਾਰਡਿੰਗਾਂ ਪੇਸ਼ ਕੀਤੀਆਂ, ਇਹਦੇ ਫੋਨ 'ਤੇ ਕਾਲਾਂ ਕੀਤੀਆਂ ਗਈਆਂ ਸੀ।